ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਨਾ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਵੀ ਸਾਨੂੰ ਜਿਹੜਾ ਆਪਾਂ ਬਾਹਾਂ 'ਤੇ ਡਿਜ਼ਾਈਨ ਬਣਾਉਣਾ ਜਾਂ ਮੂਹਰੀਆਂ 'ਤੇ ਬਣਾਉਣਾ, ਇਕੱਲੀ ਇਕੱਲੀ ਬੂਟੀ ਮਤਲਬ ਬਣਾਉਣੀ ਪੈਂਦੀ ਆ, ਦੁਬਾਰਾ ਦੁਬਾਰਾ ਤਾਂ ਸਾਨੂੰ ਮਤਲਬ ਥਰੈਡ ਪਾਉਣਾ ਪੈਂਦਾ ਗਾ। ਅਤੇ ਉਹਦੇ ਲਈ ਉਹਨਾਂ ਨੇ ਕਿਹਾ ਵੀ ਇੱਕ ਵੀਡੀਓ ਬਣਾ ਕੇ ਪਾਓ। ਇਸ ਲਈ ਮੈਨੂੰ ਤੁਹਾਡੀ ਮਤਲਬ ਫਰਮਾਇਸ਼ 'ਤੇ ਮੈਂ ਵੀਡੀਓ ਬਣਾਈ ਆ। ਅਤੇ ਦੇਖੋ ਤੁਸੀਂ ਵੀ ਜਿਵੇਂ ਆਪਾਂ ਹੁਣ ਇਹ ਡਿਜ਼ਾਈਨ ਸਕਰੀਨ 'ਤੇ ਸੈੱਟ ਕਰ ਰਹੇ ਹਾਂ, ਬਿਲਕੁਲ ਇਹਨੂੰ ਆਪਣੇ ਡਿਜ਼ਾਈਨ ਅਕੋਰਡਿੰਗ ਸੈੱਟ ਕਰ ਲਓ। ਸੈੱਟ ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਡਿਜ਼ਾਈਨ ਸੈੱਟ ਹੋ ਗਿਆ। ਫਿਰ ਆਪਾਂ ਇਹ ਵਾਲੇ ਆਪਸ਼ਨ 'ਤੇ ਆ ਕੇ ਇੱਥੋਂ ਆਪਾਂ ਇਹਨੂੰ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਹੁਣ ਦੇਖੋ ਤੁਸੀਂ, ਹੁਣ ਇਹ ਇੱਕ ਵਾਰੀ ਦੇ ਵਿੱਚ ਇਹ ਵਾਲੇ ਜਿਹੜੇ ਇਹਦੇ ਪੱਤੇ ਆ, ਉਹ ਇੱਕ ਵਾਰੀ ਦੇ ਵਿੱਚ ਬਣਨਗੇ, ਫਲਾਵਰ ਫਿਰ ਇੱਕ ਵਾਰ ਦੇ ਵਿੱਚ ਬਣਨਗੇ। ਨਹੀਂ ਆਪਾਂ ਕੱਲੀ ਕੱਲੀ ਬੂਟੀ ਦੇ ਵਿੱਚ ਆਪਾਂ ਨੂੰ ਥਰੈਡ ਚੇਂਜ ਕਰਨਾ ਪੈਂਦਾ। ਹੁਣ ਇਹਦੇ ਵਿੱਚ ਜਾ ਕੇ ਦੇਖੋ, ਤਿੰਨ ਕਲਰ ਦੇ ਵਿੱਚ ਇਹ ਆਪਣਾ ਡਿਜ਼ਾਈਨ ਆ ਜਿਹੜਾ ਰੈਡੀ ਹੋ ਜਾਊਗਾ। ਫਸਟ ਕਲਰ ਆਪਣਾ ਬਣ ਚੁੱਕਿਆ। ਇਹ ਵਾਲੀਆਂ ਗ੍ਰੀਨ ਪੱਤੀਆਂ ਰੈਡੀ ਹੋ ਗਈਆਂ, ਇੱਕ ਵਾਰ ਦੇ ਵਿੱਚ ਇਹ ਰੈਡੀ ਕੀਤੀਆਂ ਨੇ ਆਪਾਂ ਨੇ। ਤੇ ਸੈਕੰਡ ਤੇ ਹੁਣ ਆਪਾਂ ਫਲਾਵਰ ਦਾ ਕਲਰ ਚੱਲ ਰਿਹਾ, ਫਲਾਵਰ ਵੀ ਦੇਖੋ ਬਣ ਕੇ ਰੈਡੀ ਹੋ ਗਿਆ।